ਰੁੱਖੀ ਮਿੱਸੀ ਖਾ ਲੈ ਜਿੰਦੜੀਏ, ਖਾ ਲੈ ਸਿਦਕ ਦੇ ਨਾਲ। ਰੁੱਖੀ ਮਿੱਸੀ ਖਾ ਲੈ ਜਿੰਦੜੀਏ, ਖਾ ਲੈ ਸਿਦਕ ਦੇ ਨਾਲ। ਹੋ ਨਾ ਮਾੜੇ ਕਰਮ ਕਮਾਵੀਂ ਨੀ, ਤੇਰੇ ਲੇਖ ਜਾਣਗੇ ਨਾਲ। ਨਾ ਮਾੜੇ ਕਰਮ ਕਮਾਵੀਂ ਨੀ, ਤੇਰੇ ਲੇਖ ਜਾਣਗੇ ਨਾਲ। ਹੋ ਜਿੰਨਾ ਲਿਖਿਆ ਮਾਲਕ ਨੇ, ਓਨਾ ਲੈਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਤੜਕੇ ਉੱਠ ਗੁਰਬਾਣੀ ਜੇ ਤੇਰੇ ਕੰਨੀਂ ਪੈ ਜਾਵੇ, ਤੂੰ ਸਮਝੀਂ ਤੇਰੇ ਮਾਲਕ ਦਾ ਸਭ ਕਰਜ਼ਾ ਲਹਿ ਜਾਵੇ। ਤੜਕੇ ਉੱਠ ਗੁਰਬਾਣੀ ਜੇ ਤੇਰੇ ਕੰਨੀਂ ਪੈ ਜਾਵੇ, ਤੂੰ ਸਮਝੀਂ ਤੇਰੇ ਮਾਲਕ ਦਾ ਸਭ ਕਰਜ਼ਾ ਲਹਿ ਜਾਵੇ। ਜੇਕਰ ਰਾਗ ਗਵਾਚ ਗਿਆ, ਫਿਰ ਵਾਜਾ ਨਹੀਂ ਵੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਕੀ ਖੱਟ ਲਏਂਗਾ ਸੱਜਣਾ, ਲਾਲਚ ਦੇ ਲੜ ਲੱਗ ਕੇ? ਨੀਵਾਂ ਹੋ ਕੇ ਦਿਨ ਕੱਟ ਲੈ, ਕੀ ਲੈਣਾ ਖੱਪ ਖੱਪ ਕੇ। ਨਾਲ ਕੁਝ ਹੈ ਜਾਣਾ ਨੀ ਇਹ ਕਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਸੋਭਾ ਵਡਿਆਈਆਂ ਲੈਣ ਲਈ ਨਾ ਉੱਚਾ ਹੋ ਹੋ ਬਹਿ, ਆਪੇ ਗਲ ਨਾਲ ਲਾ ਲੇਗਾ, ਬਸ ਉਹਦਾ ਬਣ ਕੇ ਰਹਿ। ਸੋਭਾ ਵਡਿਆਈਆਂ ਲੈਣ ਲਈ ਨਾ ਉੱਚਾ ਹੋ ਹੋ ਬਹਿ, ਆਪੇ ਗਲ ਨਾਲ ਲਾ ਲੂਗਾ, ਨਾ ਉੱਚਾ ਹੋ ਹੋ ਬਹਿ। ਮਾਲਕ ਦੇ ਲੱਭਣ ਲਈ ਉਹਦੇ ਦਰ ਬਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਜਿੱਥੇ ਮਾਲਕ ਰੱਖਦਾ, ਉਥੇ ਰਹਿਣਾ ਸਿੱਖ ਸੱਜਣਾ। ਰਹਿਣਾ ਸਿੱਖ।